ਬਿਆਨ ਦੇਣੇ ਬਸ।
ਉਹ ਮੈਨੂੰ ਸਵਾਲ ਪੁੱਛਣਗੇ, ਮੈਂ ਦੱਸਾਂਗਾ।
ਇੱਥੇ ਰੱਖ ਹਰਜੀਤ, ਤੂੰ ਮਾੜਾ ਸਾਈਡ ਤੇ ਨੂੰ ਮਾੜਾ। ਹਾਂਜੀ ਭਾਜੀ, ਅੱਜ ਜੋ ਰੈਲੀ ਰੱਖੀ ਆ, ਕੀ ਮਕਸਦ ਹੈ ਇਹਦਾ ਜੀ?
ਸਾਡਾ ਮਕਸਦ ਹੈਗਾ ਜੀ ਪਾਣੀ, ਜਵਾਨੀ ਤੇ ਕਿਸਾਨੀ ਨੂੰ ਬਚਾਉਣਾ। ਜਿਵੇਂ ਮੁੰਡੇ ਮੈਡੀਕਲ ਨਸ਼ਾ ਕਰਕੇ ਚਿੱਟਾ ਸਮੈਕ ਪੀ ਪੀ ਕੇ ਬਿਲਕੁਲ ਆਪਣੀ ਮਰਦਾਨਗੀ ਤਾਕਤ ਖੋਈ ਜਾਂਦੇ ਨੇ। ਸਾਡਾ ਪਾਣੀ ਆ 30% ਰਹਿ ਗਿਆ ਵਾ, 20 ਸਾਲ ਨੂੰ ਸਾਡੀਆਂ ਜ਼ਮੀਨਾਂ ਨੇ ਬੰਜਰ ਹੋ ਜਾਣਾ ਵਾ। ਅਸੀਂ ਵੀ ਕਹਿਣਾ ਵੀ ਪੰਜਾਬ ਦੀ ਧਰਤੀ ਤੇ ਫੁੱਲ ਸਰੋਂ ਗੁਲਾਬ ਦੇ ਖਿੜਦੇ ਰਹਿ ਜਾਣ। ਜਿਵੇਂ ਅਸੀਂ ਪਾਣੀ ਦੇ ਸਰੋਤਾਂ ਨੂੰ ਵਰਤਿਆ ਵਾ, ਸਾਡੇ ਬੱਚੇ ਵੀ ਉਹ ਸਰੋਤਾਂ ਨੂੰ ਵਰਤਣ, ਉਹ ਵੀ ਔਲੂਆਂ ਦੇ ਵਿੱਚ ਨਹਾਉਣ, ਉਹ ਵੀ ਨਹਿਰਾਂ ਦੇ ਵਿੱਚ ਨਹਾਉਣ। ਅਸੀਂ ਇਹੀ ਕਹਿੰਦੇ ਆ, ਪਾਣੀ, ਜਵਾਨੀ ਤੇ ਕਿਸਾਨੀ। ਕਿਸਾਨੀ ਪਹਿਲਾਂ ਵੀ ਮਰਦੀ ਸੀਗੀ, ਕਿਸਾਨੀ ਹੁਣ ਵੀ ਮਰਦੀ ਆ। ਤਾਂ ਅਸੀਂ ਤਾਂ ਪੰਜਾਬ ਗੌਰਮੈਂਟ ਨੂੰ ਇਹੀ ਅਪੀਲ ਕਰਦੇ ਆ ਵੀ ਪੰਜਾਬ ਦੇ ਵਿੱਚ ਜਿਵੇਂ ਭਾਰਤ ਦੇ 12 ਸੂਬਿਆਂ ਦੇ ਵਿੱਚ ਖਸਖਸ ਦੀ ਖੇਤੀ ਕੀਤੀ ਜਾਂਦੀ ਆ, ਦੁਨੀਆ ਦੇ 52 ਦੇਸ਼ਾਂ ਦੇ ਵਿੱਚ ਕੀਤੀ ਜਾਂਦੀ ਆ, ਪੰਜਾਬ ਨੂੰ ਵੀ ਖਸਖਸ ਦੀ ਖੇਤੀ ਦੀ ਇਜਾਜ਼ਤ ਦਿੱਤੀ ਜਾਵੇ, ਕਿਉਂਕਿ ਖਸਖਸ ਦੀ ਖੇਤੀ ਨੂੰ ਪਾਣੀ ਬਹੁਤ ਘੱਟ ਲੱਗਦਾ ਵਾ। ਘੱਟ ਤੋਂ ਘੱਟ 10 ਤੋਂ 15 ਲੱਖ ਦੀ ਇੱਕ ਕਿੱਲੇ ਦੇ ਵਿੱਚੋਂ ਆਮਦਨ ਵਾ। ਜਿਹੜੇ ਮੁੰਡੇ ਮੈਡੀਕਲ ਚਿੱਟਾ ਸਮੈਕ ਪੀ ਕੇ ਆਪਣੀ ਮਰਦਾਨਗੀ ਤਾਕਤ ਖੋਈ ਜਾਂਦੀ ਆ, ਉੱਥੇ ਇੱਕ ਪੰਜਾਬ ਗੌਰਮੈਂਟ ਉੱਤੇ ਕਮਿਸ਼ਨ ਕਾਇਮ ਕਰੇ। ਕਮਿਸ਼ਨ ਕਾਇਮ ਕਰਕੇ ਜਿਹੜਾ ਡਾਕਟਰ ਕਿਸੇ ਨੂੰ ਰਿਕਮੈਂਡ ਕਰੂਗਾ ਵੀ ਹਾਂ ਇਹ ਪੋਸਟ ਦੇ, ਉਹਦੇ ਕਾਰਡ ਬਣਾਏ ਜਾਣ, ਕਾਰਡ ਬਣਾ ਕੇ ਉਹਨਾਂ ਦਾ ਜਿਹੜਾ ਜੀਵਨ ਆ ਉਹ ਸੁਖਾਲਾ ਕੀਤਾ ਜਾਵੇ। ਅਸੀਂ ਤਾਂ ਪੰਜਾਬ ਗੌਰਮੈਂਟ ਨੂੰ ਇਹੀ ਮੰਗ ਕਰਦੇ ਹਾਂ ਜੀ, ਜਿਵੇਂ ਹੁਣ ਸਾਡੇ ਨਾਲ ਲੋਕ ਜੁੜਦੇ ਨੇ, ਸਾਨੂੰ ਹਰ ਜ਼ਿਲ੍ਹੇ ਦੇ ਵਿੱਚੋਂ ਫੋਨ ਕਰਦੇ ਨੇ ਵੀ ਮੰਨ ਲਓ ਵੀ ਪੰਜਾਬ ਦੇ ਵਿੱਚ 50 ਲੱਖ ਬੰਦਾ ਪੋਸਤ ਦੀ ਵਰਤੋਂ ਕਰਦਾ, ਮੈਂ ਆਰਟੀਕਲਾਂ ਦੇ ਵਿੱਚ ਦੇਖਦਾ ਵੀ 80 ਲੱਖ ਬੰਦਾ ਕਰਦਾ, ਤੁਸੀਂ ਮੰਨ ਲਓ ਵੀ 50 ਲੱਖ ਕਰਦਾ ਵਾ, ਉਹਦੇ ਤੇ ਪਰ ਕਾਰਡ 200 ਰੁਪਇਆ ਟੈਕਸ ਲਾ ਦੇਣ ਤਾਂ 1000 ਕਰੋੜ ਰੁਪਈਆ ਇੱਕ ਮਹੀਨੇ ਦਾ ਪੰਜਾਬ ਗੌਰਮੈਂਟ ਨੂੰ ਆਇਆ ਕਰੂਗਾ, ਜਾਣੀ ਕਿ 12,000 ਕਰੋੜ ਰੁਪਈਆ। ਇਹਦੇ ਵਿੱਚ ਚਾਹੇ ਸ਼ਗਨ ਸਕੀਮ ਨੂੰ ਦੁੱਗਣੀ ਕਰ ਦੇਣ, ਜਿਹੜੀ ਬੁਢਾਪਾ ਪੈਨਸ਼ਨ ਉਹ ਦੁੱਗਣੀ ਕਰ ਦੇਣ, ਸਰਕਾਰੀ ਹਸਪਤਾਲਾਂ ਦੇ ਵਿੱਚ ਸਿਟੀ ਸਕੈਨ MRI ਲਾ ਦੇਣ, ਵਧੀਆ ਡਾਕਟਰਾਂ ਦਾ ਪ੍ਰਬੰਧ ਕਰ ਦੇਣ, ਜਿਹੜਾ ਸਾਡੇ ਸਕੂਲਾਂ ਤੇ ਹਸਪਤਾਲਾਂ ਦੇ ਉਹਨਾਂ ਦੇ ਵਧੀਆ ਪ੍ਰਬੰਧ ਕਰਨ। ਜਿਹੜੇ ਪਿੰਡ ਹੁਣ ਸਾਡੇ ਲਗਭਗ 13,000 ਦੇ ਪਿੰਡ ਨੇ, 13,000 ਪਿੰਡਾਂ ਨੂੰ ਚਾਹੇ ਇੱਕ ਸਾਲ ਦਾ 1 ਕਰੋੜ ਰੁਪਈਆ ਦੇ ਦਿਆ ਕਰਨ, ਕੱਲੀ 12,000 ਕਰੋੜ ਤੋਂ ਇੱਕ ਵਰਗ ਤੋਂ ਇਹਨਾਂ ਨੂੰ ਕਮਾਈ ਆਇਆ ਕਰੂਗੀ।
ਇੱਕ ਗੱਲ ਕਹਾਂ, ਇਹ ਤੁਸੀਂ ਖਸਖਸ ਨੂੰ ਕਿਉਂ ਰਿਕਮੈਂਡ ਕਰਦੇ ਹੋ? ਹੋਰ ਵੀ ਇੰਨੀਆਂ ਫਸਲਾਂ ਨੇ ਜੀ।
ਤੁਸੀਂ ਦੇਖੋ ਜੀ, ਸਾਡੇ ਨਾਲ ਕਿਸਾਨ ਵੀਰ ਖੜੇ ਨੇ, ਜਿੰਨੀਆਂ ਵੀ ਸਬਸਿਡੀਆਂ ਦਿੱਤੀਆਂ ਨੇ, ਵਿਭਿੰਨਤਾ ਦੀ ਖੇਤੀ ਤੁਸੀਂ ਦੇਖਿਆ ਹੀ ਆ, ਵਿਭਿੰਨਤਾ ਸੂਰਜਮੁਖੀ ਹੋ ਗਿਆ, ਮੱਕੀ ਹੋ ਗਿਆ, ਉਹ ਸਾਰੀ ਰੁੜਦੀ ਆ ਇੱਥੇ। ਤੁਸੀਂ ਕਿਸਾਨਾਂ ਨਾਲ ਖੁਦ ਜਾ ਕੇ ਪ੍ਰੈਕਟੀਕਲ ਕਰਕੇ ਦੇਖ ਲਓ ਜੀ। ਇੱਥੇ ਇਹਦਾ ਇੱਕੋ ਹੀ ਇੱਕ ਹੱਲ ਅਸੀਂ ਤਾਂ ਕਹਿੰਦੇ ਆ, ਪਾਣੀ ਵੀ ਘੱਟ ਲੱਗਦਾ ਵਾ, 15 ਲੱਖ ਦੀ ਆਮਦਨ ਹੁੰਦੀ ਆ, ਜਾਣੀ ਕਿ ਜਿਹੜਾ ਬੰਦਾ ਇੱਥੇ ਪੰਜਾਬ ਦੇ ਕਿਸਾਨ ਨੂੰ ਪੰਜਾਬ ਦੇ ਵਿੱਚ ਹੀ ਉਹਦੀ ਮੰਡੀ ਮਿਲ ਜੂਗੀ, ਕਿਉਂਕਿ ਮੈਂ ਆਪਣੇ ਲੇਖਾਂ ਦੇ ਵਿੱਚ ਲਿਖਦਾ ਵੀ 80 ਲੱਖ ਬੰਦਾ ਪੋਸਤ ਦੀ ਵਰਤੋਂ ਕਰਦਾ ਵਾ। ਜੇ 1 ਕਿੱਲੋ ਦੇ ਹਿਸਾਬ ਨਾਲ ਵੀ ਲਾਈਏ ਤਾਂ 800 ਲੱਖ ਕੁਇੰਟਲ 1 ਕਿੱਲੋ ਦਾ ਇੱਕ ਮਹੀਨੇ ਦਾ ਲੱਗਦਾ। ਜੇ ਵਿੱਚ ਵਿੱਚ ਤਾਂ ਬੰਦੇ 5 5 7 7 ਕਿੱਲੋ ਦੀ ਮਹੀਨੇ ਦੀ ਕਰ ਰਹੇ ਨੇ, ਜਾਣੀ ਕਿ ਕਿਸਾਨ ਦੀ ਮੰਡੀ ਪੰਜਾਬ ਦੇ ਵਿੱਚ ਹੀ ਹੈਗੀ ਆ। ਇਸ ਕਰਕੇ ਅਸੀਂ ਪੰਜਾਬ ਗੌਰਮੈਂਟ ਨੂੰ ਅਪੀਲ ਕਰਦੇ ਹਾਂ, ਸਾਡੀ ਪਾਣੀ, ਸਾਡੀ ਜਵਾਨੀ ਤੇ ਸਾਡੇ ਪੰਜਾਬ ਦੀ ਕਿਸਾਨੀ ਨੂੰ ਬਚਾਉਣ ਲਈ, ਪੰਜਾਬ ਨੂੰ ਬੰਜਰ ਹੋਣੋਂ ਬਚਾਉਣ ਲਈ, ਸਾਡੀ ਪੀੜ੍ਹੀ ਨੂੰ ਬਚਾਉਣ ਲਈ ਪੰਜਾਬ ਦੇ ਵਿੱਚ ਖਸਖਸ ਦੀ ਖੇਤੀ ਨੂੰ ਲਾਗੂ ਕੀਤਾ ਜਾਵੇ, ਜਿਵੇਂ ਭਾਰਤ ਦੇ 12 ਸੂਬਿਆਂ ਦੇ ਵਿੱਚ ਕੀਤੀ ਹੈ। ਧੰਨਵਾਦ ਜੀ।
ਤੇ ਤੁਸੀਂ ਇਹਨੂੰ ਅੱਗੇ ਮੁਹਿੰਮ ਨੂੰ ਕਿਵੇਂ ਲਿਜਾ ਰਹੇ ਹੋ?
ਅਸੀਂ ਜਿਵੇਂ ਹੁਣ ਜੀ ਅੱਜ ਅਸੀਂ ਰਾਏਕੋਟ ਦੇ ਵਿੱਚ ਰੈਲੀ ਕੀਤੀ ਆ, ਪਹਿਲਾਂ ਅਸੀਂ ਘੁੱਟੇ ਕੀਤੀ ਸੀਗੀ। ਇਹ ਤੋਂ ਬਾਅਦ ਅਸੀਂ 13 ਆਉਣ ਵਾਲੇ ਸਮੇਂ ਦੇ ਵਿੱਚ 13,000 ਪਿੰਡਾਂ ਦੇ ਵਿੱਚ ਤੇ 22 ਸ਼ਹਿਰਾਂ ਦੇ ਵਿੱਚ ਆਪਣੀ ਮੂਵਮੈਂਟ ਨੂੰ ਲੈ ਕੇ ਜਾਵਾਂਗੇ। ਪੰਜਾਬ ਦੀ ਧਰਤੀ ਤੇ ਰਹਿਣ ਵਾਲੇ ਹਰੇਕ ਬੰਦੇ ਦਾ ਫਰਜ਼ ਬਣਦਾ। ਇਹ ਸਿਰਫ ਕਿਸਾਨਾਂ ਦਾ ਮੁੱਦਾ ਨਹੀਂ ਹੈਗਾ। ਜੇ ਅਸੀਂ ਕਹਿ ਦਈਏ ਵੀ ਖਸਖਸ ਦੀ ਸਿਰਫ ਅਸੀਂ ਕਿਸਾਨਾਂ ਦੀ ਗੱਲ ਕਰਦੇ ਹਾਂ, ਕਿਸਾਨਾਂ ਦੀ ਗੱਲ ਨਹੀਂ। ਤੁਸੀਂ ਇਹ ਦੇਖੋ ਵੀ ਪੰਜਾਬ ਦੀ ਧਰਤੀ ਤੇ ਭਾਰਤ ਦੇ ਹਰੇਕ ਸੂਬੇ ਦਾ ਬੰਦਾ ਰਹਿ ਰਿਹਾ, ਉਹ ਕਿਤੇ ਪਾਣੀ ਨਹੀਂ ਪੀ ਰਿਹਾ ਹੈਗਾ।
ਕੀ ਲੋਕਾਂ ਦਾ ਰਿਸਪੌਂਸ ਕਿਸ ਤਰ੍ਹਾਂ ਤੁਹਾਡੇ ਮੁਹਿੰਮ ਨੂੰ?
ਲੋਕਾਂ ਦਾ ਰਿਸਪੌਂਸ ਬਹੁਤ ਵਧੀਆ, ਲੋਕਾਂ ਦਾ ਰਿਸਪੌਂਸ ਆ, ਪਰ ਖੁੱਲ੍ਹ ਕੇ ਸਾਹਮਣੇ ਨਹੀਂ ਆ ਰਹੇ। ਜੇਕਰ ਸਾਡਾ ਉਹਨਾਂ ਨੇ ਸਾਡੀ ਗੱਲ ਤੇ ਪੰਜਾਬ ਗੌਰਮੈਂਟ ਨੂੰ ਨਹੀਂ ਯਕੀਨ ਹੈਗਾ ਤਾਂ ਉਹ ਆਪਣੇ ਵੱਲੋਂ ਪਿੰਡਾਂ ਤੇ ਸ਼ਹਿਰਾਂ ਦੇ ਵਿੱਚ ਅਨਾਉਂਸਮੈਂਟਾਂ ਕਰਵਾ ਕੇ ਦੇਖ ਲਵੇ, ਪਿੰਡਾਂ ਦੇ ਸਰਪੰਚਾਂ ਨੂੰ ਕਹਿ ਦੇਵੇ, ਸਰਪੰਚਾਂ ਨੂੰ ਕਵੇ, ਕੌਂਸਲਰਾਂ ਨੂੰ ਕਵੇ ਵੀ ਜਿਹੜੇ ਬੰਦੇ ਨੇ ਅਰਜ਼ਾਂ ਪਿੰਡ ਦੇ ਰੇੜੂਆਂ ਦੇ ਵਿੱਚ ਅਨਾਉਂਸਮੈਂਟਾਂ ਕਰਵਾ ਦੇਣ ਵੀ ਕਾਰਡ ਬਣਨੇ ਨੇ। ਤੁਸੀਂ ਬਾਈ ਜੀ ਦੇਖਿਓ ਤਾਂ ਪਿੰਡਾਂ ਦੇ ਵਿੱਚ ਡੀਜੇ ਲੱਗਣਗੇ, ਪਿੰਡਾਂ ਦੇ ਵਿੱਚ ਦੀਵਾਲੀ ਵਰਗਾ ਮਾਹੌਲ ਹੋਊਗਾ। ਦੀਵਾਲੀ ਦੀ ਤਾਂ ਖੁਸ਼ੀ ਅਸੀਂ ਇੱਕ ਦਿਨ ਮਨਾਉਂਦੇ ਹਾਂ ਤੇ ਇੱਥੇ ਹਫ਼ਤਾ ਮਨਾਵਾਂਗੇ ਅਸੀਂ।
ਕੀ ਇਹ ਇਸ ਚੀਜ਼ ਨਾਲ ਨਸ਼ੇ ਦੀ, ਜਿਹੜਾ ਆਪਾਂ ਕਹਿੰਦੇ ਹਾਂ ਪੰਜਾਬ ਨੂੰ ਨਸ਼ਾ ਮੁਕਤ ਕਰਨਾ, ਉਹ 'ਚ ਵਧਾਵਾ ਨਹੀਂ ਮਿਲੂਗਾ ਇਸ ਚੀਜ਼ ਨਾਲ?
ਜਿਹੜੀ ਪੋਸਤ ਦੀ ਖੇਤੀ ਹੈ ਨਾ ਜੀ, ਤੁਸੀਂ ਦੇਖੋ ਹੁਣ ਚਿੱਟਾ ਸਮੈਕ ਆ, ਸਾਰਿਆਂ ਨਾਲੋਂ ਜ਼ਿਆਦਾ ਬੰਦੇ ਦੀ ਮਰਦਾਨਗੀ ਤਾਕਤ ਨੂੰ ਖਤਮ ਕਰਦਾ, ਦਿਮਾਗ ਨੂੰ ਖਤਮ ਕਰਦਾ। ਜਦ ਮੈਂ ਆਪਣੇ ਆਰਟੀਕਲ ਲਿਖਦਾ ਤਾਂ ਮੈਨੂੰ ਪੰਜਾਬ ਦੇ ਹਰੇਕ ਕੋਨੇ 'ਚੋਂ ਫੋਨ ਆਉਂਦੇ ਨੇ, ਤਾਂ ਬੀਬੀਆਂ ਭੈਣਾਂ ਮੇਰੇ ਕੋਲ ਰੋ ਪੈਂਦੀਆਂ ਨੇ ਵੀ ਜੇ ਤੁਸੀਂ ਇਹ ਚੀਜ਼ ਲਾਗੂ ਕਰਵਾ ਲੈਂਦੇ, ਸਾਡੇ ਮੁੰਡੇ ਪੋਸਤ ਦੀ ਵਰਤੋਂ ਕਰਦੇ ਤਾਂ ਸਾਡੇ ਵਿੱਚ ਬੈਠ ਕੇ ਰੋਟੀਆਂ ਤਾਂ ਖਾਂਦੇ ਹੁੰਦੇ, ਸਾਡੇ ਵਿੱਚ ਖੇਡਦੇ ਤਾਂ ਹੁੰਦੇ। ਕਮ ਸੇ ਕਮ ਪੋਸਤ ਇਹ ਤਾਂ ਨਹੀਂ ਹੈਗੀ ਲੋਕਾਂ ਦਾ ਦਿਮਾਗ ਖਰਾਬ ਕਰਦੀ ਆ, ਉਹਦੀ ਮਰਦਾਨਗੀ ਤਾਕਤ ਖਤਮ ਕਰਦੀ ਆ, ਉਹਦੇ ਗੁਰਦੇ ਖਰਾਬ ਕਰਦੀ ਆ, ਉਹਦੇ ਲੀਵਰ ਖਰਾਬ ਕਰਦੀ ਆ। ਹੁਣ ਸ਼ਰਾਬ ਲਾ ਲਓ ਤੁਸੀਂ, ਸ਼ਰਾਬ ਦੇ ਉੱਪਰ ਲਿਖਿਆ ਹੁੰਦਾ ਸ਼ਰਾਬ ਸਿਹਤ ਲਈ ਹਾਨੀਕਾਰਕ ਆ, ਉਹਨੂੰ ਫਿਲਮ ਦੀਆਂ ਐਕਟਰਨੀਆਂ, ਵੱਡੇ ਵੱਡੇ ਐਕਟਰ ਖਿਡਾਰੀ ਉਹ ਵੀ ਉਹਨੂੰ ਪ੍ਰਮੋਟ ਕਰ ਰਹੇ ਨੇ, ਜਦ ਕਿ ਉਹਦੇ ਉੱਤੇ ਲਿਖਿਆ ਹੁੰਦਾ ਸਿਹਤ ਲਈ ਹਾਨੀਕਾਰਕ ਹੈ। ਹਰ ਚੀਜ਼ ਨੂੰ ਇੱਕ ਪਹਿਲੂ ਦੇ ਵਿੱਚ ਤੋਲ ਕੇ ਦੇਖਣਾ ਚਾਹੀਦਾ।